ਏ ਐਮ Punjabi kahaniya ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਾਡਾ ਪਰਿਵਾਰ ਬਹੁਤ ਖੁਸ਼ਹਾਲ ਪਰਿਵਾਰ ਸੀ। ਵੈਸੇ ਤਾਂ ਮੇਰੀ ਸੱਸ ਇੱਕ ਭੈਣ ਸੀ ਅਤੇ ਇੱਕ ਭਰਾ ਸੀ। ਉਸ ਦਾ ਸਾਰਾ ਪਰਿਵਾਰ ਖੁਸ਼ ਸੀ। ਮੇਰੇ ਨਾਨਕੇ ਸਹੁਰੇ ਨੇ ਮੇਰੀ ਸੱਸ ਅਤੇ ਦੂਜੀ ਭੈਣ ਦਾ ਵੀ ਵਿਆਹ ਕਰ ਦਿੱਤਾ ਸੀ। ਦੋਵੇਂ ਭੈਣਾਂ ਦਾ ਵਿਆਹ ਇੱਕੋ ਘਰ ਵਿੱਚ ਕੀਤਾ ਗਿਆ ਸੀ। ਮੇਰੇ ਚਾਚੇ ਅਤੇ ਸਹੁਰੇ ਨੂੰ ਵਿਦੇਸ਼ ਵਿੱਚ ਨੌਕਰੀ ਮਿਲ ਗਈ ਅਤੇ ਉਹ ਮੇਰੀ ਮਾਸੀ ਸੱਸ ਨੂੰ ਲੈ ਕੇ ਵਿਦੇਸ਼ ਚਲੇ ਗਏ ਅਤੇ ਮੇਰੀ ਸੱਸ ਇੱਥੇ ਆਪਣੇ ਦੇਸ਼ ਵਿੱਚ ਆਪਣੇ ਹੀ ਸ਼ਹਿਰ ਵਿੱਚ ਰਹਿ ਗਈ। ਮੇਰੀ ਸੱਸ ਦੇ ਵੀ ਤਿੰਨ ਬੱਚੇ ਸਨ, ਪਰ ਉਹਨਾਂ ਦੇ ਦੋ ਪੁੱਤਰ ਅਤੇ ਇੱਕ ਧੀ ਸੀ। ਮੇਰੀ ਮਾਸੀ ਸੱਸ ਦੇ ਕੋਈ ਔਲਾਦ ਨਹੀਂ ਸੀ। ਮੇਰੀ ਸੱਸ ਆਪਣੀ ਭੈਣ ਨੂੰ ਬਹੁਤ ਪਿਆਰ ਕਰਦੀ ਸੀ। ਇਸ ਖੁਸ਼ੀ ਵਿੱਚ ਉਸ ਨੇ ਆਪਣੀ ਭੈਣ ਨੂੰ ਆਪਣੀ ਧੀ ਤੋਹਫ਼ੇ ਵਿੱਚ ਦਿੱਤੀ ਅਤੇ ਉਹ ਵੀ ਉਸ ਨੂੰ ਆਪਣੇ ਨਾਲ ਵਿਦੇਸ਼ ਵਿੱਚ ਲੈ ਕੇ ਚਲੀ ਗਈ ਅਤੇ ਆਪਣੇ ਦੋਵੇਂ ਪੁੱਤਰਾਂ ਦਾ ਵਿਆਹ ਕਰ ਦਿੱਤਾ। ਅਤੇ ਮੇਰੀ ਨਣਦ ਭਰਾਵਾਂ ਨਾਲੋਂ ਬਹੁਤ ਛੋਟੀ ਸੀ। ਉਹ ਮਾਸੀ ਮਾਂ ਨਾਲ ਰਹਿੰਦੀ ਸੀ। ਅੱਜ ਸਵੇਰੇ ਤੋਂ ਹੀ ਘਰ ਵਿੱਚ ਬਹੁਤ ਹਲਚਲ ਸੀ। ਮੇਰੀ ਸੱਸ ਬਹੁਤ ਖੁਸ਼ ਸੀ। ਉਹ ਮੈਨੂੰ ਵਾਰ-ਵਾਰ ਸਮਝਾ ਰਹੀ ਸੀ ਕਿ ਮੈਨੂੰ ਘਰ ਨੂੰ ਬਿਲਕੁਲ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ, ਕਿਉਂਕਿ ਅੱਜ ਮੇਰੀ ਪੰਦਰਾਂ ਸਾਲ ਦੀ ਨਣਦ ਬਾਰਾਂ ਸਾਲ ਬਾਅਦ ਘਰ ਵਾਪਸ ਆ ਰਹੀ ਹੈ। ਦਰਅਸਲ ਮੇਰੀ ਸੱਸ ਦੀ ਇਕਲੌਤੀ ਧੀ ਆਪਣੀ ਭੈਣ ਕੋਲ ਰਹਿੰਦੀ ਸੀ। ਮੇਰੀ ਸੱਸ ਦੀ ਛੋਟੀ ਭੈਣ ਬੇਔਲਾਦ ਸੀ। ਵਿਆਹ ਦੇ ਕਈ ਸਾਲ ਬੀਤ ਜਾਣ ਤੇ ਵੀ ਜਦੋਂ ਉਹਨਾਂ ਦੇ ਘਰ ਕੋਈ ਔਲਾਦ ਨਹੀਂ ਹੋਈ ਤਾਂ ਮੇਰੀ ਸੱਸ ਨੇ ਆਪਣੀ ਲਾਡਲੀ ਧੀ ਆਪਣੀ ਛੋਟੀ ਭੈਣ ਨੂੰ ਤੋਹਫ਼ੇ ਵਿੱਚ ਦੇ ਦਿੱਤੀ। ਆਪਣੀ ਧੀ ਮਾਸੀ ਦੀ ਗੋਦ ਵਿੱਚ ਪਾ ਕੇ ਮੇਰੀ ਸੱਸ ਨੂੰ ਬਹੁਤ ਤਕਲੀਫ਼ ਹੋਈ, ਪਰ ਉਹ ਆਪਣੀ ਭੈਣ ਨੂੰ ਉਦਾਸ ਨਹੀਂ ਦੇਖਣਾ ਚਾਹੁੰਦੀ ਸੀ। ਮੇਰੀ ਛੋਟੀ ਮਾਸੀ ਯਾਨੀ ਮੇਰੀ ਸੱਸ ਦੀ ਛੋਟੀ ਭੈਣ ਨੇ ਮੇਰੀ ਨਣਦ ਦਾ ਬਹੁਤ ਖਿਆਲ ਰੱਖਣਾ ਸ਼ੁਰੂ ਕਰ ਦਿੱਤਾ ਅਤੇ ਫਿਰ ਕੁਝ ਹੀ ਮਹੀਨੇ ਬੀਤ ਗਏ ਜਦੋਂ ਰੱਬ ਨੇ ਉਸ ਨੂੰ ਪੁੱਤ ਦੀ ਦਾਤ ਬਖਸ਼ੀ। ਮੇਰੀ ਮਾਸੀ ਦੀ ਗੋਦ ਵੀ ਭਰ ਗਈ। ਉਸ ਕੋਲ ਇੱਕ ਪੁੱਤਰ ਹੋਇਆ। ਮਾਸੀ ਸੱਸ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਸੀ। ਆਖਿਰਕਾਰ ਕਈ ਸਾਲਾਂ ਬਾਅਦ ਉਹਨਾਂ ਨੂੰ ਬੱਚਾ ਹੋਣ ਦੀ ਖੁਸ਼ੀ ਮਿਲੀ। ਇਸ ਤੋਂ ਵੱਧ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? ਮੈਂ ਆਉਂਦਿਆਂ ਹੀ ਆਪਣੀ ਭੈਣ ਨੂੰ ਕਿਹਾ ਕਿ ਉਹ ਮੇਰੀ ਧੀ ਨੂੰ ਵਾਪਸ ਕਰ ਦੇਵੇ, ਕਿਉਂਕਿ ਉਸ ਦੀ ਸੱਸ ਵੀ ਆਪਣੀ ਧੀ ਤੋਂ ਬਿਨਾਂ ਖੁਸ਼ ਨਹੀਂ ਸੀ। ਉਹ ਆਪਣੀ ਧੀ ਨੂੰ ਬਹੁਤ ਯਾਦ ਕਰਦੀ ਸੀ, ਕਿਉਂਕਿ ਉਹ ਮੇਰੀ ਸੱਸ ਦੀ ਇਕਲੌਤੀ ਧੀ ਸੀ। ਮੈਂ ਹਮੇਸ਼ਾ ਦੇਖਿਆ ਕਿ ਮੇਰੀ ਸੱਸ ਨੂੰ ਆਪਣੀ ਛੋਟੀ ਧੀ ਦੀ ਬਹੁਤ ਚਿੰਤਾ ਰਹਿੰਦੀ ਸੀ। ਇਸ ਲਈ ਉਸ ਨੇ ਇੱਕ ਦਿਨ ਮਾਸੀ ਸੱਸ ਤੋਂ ਆਪਣੀ ਧੀ ਮੰਗੀ ਅਤੇ ਉਸ ਨੇ ਇਹ ਵੀ ਕਿਹਾ ਕਿ ਮੈਂ ਆਪਣੀ ਧੀ ਤੁਹਾਡੇ ਕੋਲ ਵਾਪਸ ਕਰ ਦੇਵਾਂਗੀ, ਹਾਂ, ਪਰ ਮੈਂ ਉਸ ਨੂੰ ਮਿਲਣ ਜ਼ਰੂਰ ਆਵਾਂਗੀ। ਉਸ ਦਾ ਵੀਜ਼ਾ ਲੱਗ ਗਿਆ ਅਤੇ ਉਹ ਮੇਰੀ ਮਾਸੀ ਨਾਲ ਭਾਰਤ ਵਾਪਸ ਆ ਗਈ। ਸੱਸ ਨੇ ਕਿਹਾ ਕਿ ਮੇਰੀ ਧੀ ਪੰਦਰਾਂ ਸਾਲ ਬਾਅਦ ਇਸ ਘਰ ਆ ਰਹੀ ਹੈ, ਤੁਸੀਂ ਘਰ ਨੂੰ ਚੰਗੀ ਤਰ੍ਹਾਂ ਸਜਾਓ ਅਤੇ ਸੋਹਣਾ ਰੱਖੋ। ਮੈਂ ਵੀ ਆਪਣੀ ਸੱਸ ਦੀ ਹਰ ਗੱਲ ਮੰਨ ਰਹੀ ਸੀ, ਕੋਈ ਕਸਰ ਨਹੀਂ ਛੱਡੀ ਅਤੇ ਉਸ ਦੀ ਪਸੰਦ ਦਾ ਖਾਣਾ ਵੀ ਤਿਆਰ ਕੀਤਾ ਗਿਆ। ਪਰ ਕਿਸੇ ਦੇ ਆਉਣ ਦੀ ਆਵਾਜ਼ ਆਈ। ਸ਼ਾਇਦ ਮਾਸੀ ਸੱਸ ਨੂੰ ਆਉਣ ਵਿੱਚ ਬਹੁਤ ਦੇਰ ਲੱਗ ਗਈ। ਉਸ ਸਮੇਂ ਮੇਰੀ ਸੱਸ ਆਰਤੀ ਦੀ ਪਲੇਟ ਤਿਆਰ ਕਰ ਰਹੀ ਸੀ ਅਤੇ ਹੌਲੀ-ਹੌਲੀ ਗੁੰਗੁਣਾ ਰਹੀ ਸੀ। ਮੈਂ ਦਰਵਾਜ਼ਾ ਖੋਲ੍ਹਿਆ, ਮੇਰੀ ਨਜ਼ਰ ਮਾਸੀ ਸੱਸ ਤੇ ਪਈ। ਨਾਲ ਹੀ ਇੱਕ ਸੋਹਣੀ ਕੁੜੀ ਖੜ੍ਹੀ ਸੀ। ਮੈਂ ਆਪਣੀ ਮਾਸੀ ਦੇ ਪੈਰ ਛੂਹ ਕੇ ਉਸ ਤੋਂ ਆਸ਼ੀਰਵਾਦ ਲਿਆ ਅਤੇ ਚੰਦ ਵਰਗੇ ਸੋਹਣੇ ਚਿਹਰੇ ਵਾਲੀ ਉਸ ਕੁੜੀ ਨੂੰ ਦੇਖ ਕੇ ਕੋਈ ਵੀ ਉਸ ਦੀ ਸੁੰਦਰਤਾ ਦਾ ਦੀਵਾਨਾ ਹੋ ਜਾਂਦਾ। ਸੱਸ ਦੀਆਂ ਅੱਖਾਂ ਵਿੱਚ ਹਲਕੀ ਜਿਹੀ ਨਰਮੀ ਸੀ, ਜਿਵੇਂ ਉਹ ਵਾਪਸ ਜਾਣ ਲਈ ਬਹੁਤ ਪਰੇਸ਼ਾਨ ਹੋਵੇ। ਮੈਂ ਥੋੜ੍ਹੀ ਦੇਰ ਲਈ ਉਸ ਦਾ ਹੱਥ ਫੜਿਆ। ਮੰਮੀ ਜੀ, ਤੁਸੀਂ ਕਿੱਥੇ ਜਾ ਰਹੇ ਹੋ? ਕਿਰਪਾ ਕਰਕੇ ਕੁਝ ਦੇਰ ਸਾਡੇ ਕੋਲ ਰਹੋ। ਆਪਣੀ ਧੀ ਨੂੰ ਵਿਦਾ ਕਰਕੇ ਤੁਸੀਂ ਜਾਣ ਦੀ ਇੰਨੀ ਜਲਦੀ ਕਿਉਂ ਕਰ ਰਹੇ ਹੋ? ਮਾਸੀ ਸੱਸ ਆਪਣੀ ਧੀ ਨਾਲ ਅੰਦਰ ਆਈ। ਏਕਮ ਆਪਣੀ ਮਾਂ ਨੂੰ ਮਿਲੀ। ਦੋਵੇਂ ਮਾਂ ਧੀ ਕਾਫ਼ੀ ਦੇਰ ਤੱਕ ਜੱਫੀ ਪਾ ਕੇ ਰੋਂਦੀਆਂ ਰਹੀਆਂ। ਮਾਸੀ ਸੱਸ ਨੂੰ ਪਤਾ ਸੀ ਕਿ ਅਸਲ ਵਿੱਚ ਮਾਂ ਦਾ ਪਿਆਰ ਕੁਝ ਹੋਰ ਹੁੰਦਾ ਹੈ। ਮੈਂ ਮਾਸੀ ਨੂੰ ਕੁਝ ਕਹਿਣਾ ਚਾਹੁੰਦੀ ਸੀ, ਜਿਸ ਨੂੰ ਸੁਣ ਕੇ ਮਾਸੀ ਨਸੀਬ ਦਾ ਰੰਗ ਫਿੱਕਾ ਪੈ ਗਿਆ। ਜੇ ਤੁਸੀਂ ਆਪਣੀ ਧੀ ਨੂੰ ਇੰਨਾ ਪਿਆਰ ਕਰਦੇ ਹੋ ਤਾਂ ਤੁਸੀਂ ਮੇਰੀ ਸੱਸ ਨੂੰ ਵਾਪਸ ਕਿਉਂ ਕਰ ਰਹੇ ਹੋ? ਜੇ ਤੁਹਾਨੂੰ ਇੰਨੀ ਸੋਹਣੀ ਨੂੰਹ ਚਾਹੀਦੀ ਹੈ ਤਾਂ ਮੇਰੀ ਛੋਟੀ ਭੈਣ ਹੈ, ਤੁਸੀਂ ਆਪਣੇ ਪੁੱਤਰ ਲਈ ਉਸ ਦਾ ਰਿਸ਼ਤਾ ਲੈ ਸਕਦੇ ਹੋ ਅਤੇ ਮੇਰੀ ਛੋਟੀ ਭੈਣ ਨੂੰ ਆਪਣੇ ਘਰ ਦੀ ਨੂੰਹ ਬਣਾ ਸਕਦੇ ਹੋ। ਉਹ ਏਕਮ ਵਾਂਗ ਬਿਲਕੁਲ ਸੁੰਦਰ ਹੈ। ਮੈਂ ਸੋਚਿਆ ਕਿ ਸ਼ਾਇਦ ਮਾਸੀ ਇਸ ਗੱਲ ਤੋਂ ਖੁਸ਼ ਹੋਵੇਗੀ, ਪਰ ਉਹ ਅੱਕ ਗਈ। ਮੈਂ ਇਹ ਨਹੀਂ ਕਰ ਸਕਦੀ। ਦਰਅਸਲ ਮੇਰੀ ਮਾਸੀ ਅਤੇ ਸੱਸ ਦੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਬੁਰਾ ਲੱਗਾ। ਰੱਬ ਜਾਣੇ ਇਸ ਦਾ ਕੀ ਰਾਜ਼ ਸੀ ਕਿ ਉਸ ਦੇ ਤਿੰਨ ਪੁੱਤਰ ਹੋਣ ਦੇ ਬਾਵਜੂਦ ਉਹ ਮੇਰੀ ਭੈਣ ਨਾਲ ਰਿਸ਼ਤਾ ਨਹੀਂ ਕਰਨਾ ਚਾਹੁੰਦੀ ਸੀ ਅਤੇ ਇਹ ਸੁਣ ਕੇ ਮੈਂ ਉਸ ਦੇ ਚਿਹਰੇ ਤੇ ਜੋ ਡਰ ਦੀ ਲਹਿਰ ਦੇਖੀ ਸੀ, ਉਸ ਤੋਂ ਸਾਫ਼ ਪਤਾ ਲੱਗ ਰਿਹਾ ਸੀ ਕਿ ਮਾਸੀ ਬਹੁਤ ਘਬਰਾ ਗਈ ਸੀ। ਕੁਝ ਦੇਰ ਬਾਅਦ ਮਾਸੀ ਨੇ ਆਪਣੀ ਧੀ ਨੂੰ ਜੱਫੀ ਪਾ ਲਈ ਅਤੇ ਜਾਂਦੇ ਹੋਏ ਰੋਣ ਲੱਗੀ। ਉਹਨਾਂ ਦਾ ਘਰ ਛੱਡਣ ਤੋਂ ਬਾਅਦ ਏਕਮ ਵੀ ਪਰੇਸ਼ਾਨ ਸੀ, ਪਰ ਹੁਣ ਜਦੋਂ ਉਹ ਆਪਣੀ ਜਨਮ ਦੇਣ ਵਾਲੀ ਮਾਂ ਕੋਲ ਆ ਗਈ ਸੀ, ਜਿਸ ਕਾਰਨ ਉਸ ਨੂੰ ਇੱਥੇ ਰਹਿਣਾ ਪਿਆ। ਮੇਰੀ ਸੱਸ ਨੇ ਮੇਰੇ ਵੱਲ ਅਜੀਬ ਨਜ਼ਰਾਂ ਨਾਲ ਦੇਖਿਆ ਅਤੇ ਕਿਹਾ, "ਨੂੰਹ, ਜਾ ਕੇ ਸਾਡੇ ਲਈ ਚਾਹ ਬਣਾ ਲੈ। ਅੱਜ ਕਈ ਸਾਲਾਂ ਬਾਅਦ ਮੇਰੀ ਧੀ ਘਰ ਆਈ ਹੈ।" ਨਹੀਂ ਮਾਂ, ਹੁਣ ਖਾਣੇ ਦਾ ਸਮਾਂ ਹੋ ਗਿਆ ਹੈ, ਇਸ ਲਈ ਆਪਾਂ ਸਾਰੇ ਰਲ ਕੇ ਖਾਣਾ ਖਾਂਦੇ ਹਾਂ। ਇੰਜ ਲੱਗ ਰਿਹਾ ਸੀ ਜਿਵੇਂ ਮੇਰੀ ਸੱਸ ਮੈਨੂੰ ਜ਼ਬਰਦਸਤੀ ਉੱਥੋਂ ਭਜਾਉਣਾ ਚਾਹੁੰਦੀ ਹੋਵੇ। ਮੈਂ ਸਮਝ ਗਈ ਅਤੇ ਚਾਹ ਬਣਾਉਣ ਦੇ ਬਹਾਨੇ ਰਸੋਈ ਵਿੱਚ ਆ ਗਈ। ਸਾਡੀ ਰਸੋਈ ਡਰਾਇੰਗ ਰੂਮ ਤੋਂ ਬਹੁਤ ਦੂਰ ਸੀ, ਇਸ ਲਈ ਮੈਨੂੰ ਕੋਈ ਵੀ ਆਵਾਜ਼ ਚੰਗੀ ਤਰ੍ਹਾਂ ਸੁਣਾਈ ਨਹੀਂ ਦਿੱਤੀ। ਡਰਾਇੰਗ ਰੂਮ ਦੇ ਕੋਲ ਕਮਰੇ ਵਿੱਚ ਮੇਰੀ ਸੱਸ ਅਤੇ ਮੇਰੀ ਨਣਦ ਬੈਠੇ ਸਨ। ਦੋਵੇਂ ਕਮਰੇ ਦੇ ਇੱਕ ਵੱਡੇ ਹਾਲ ਵਿੱਚ ਸਨ। ਖੈਰ, ਕੁਝ ਦੇਰ ਬਾਅਦ ਜਦੋਂ ਮੈਂ ਚਾਹ ਲੈ ਕੇ ਉਸ ਦੇ ਕਮਰੇ ਵਿੱਚ ਦਾਖਲ ਹੋਈ, ਜਿੱਥੇ ਮੇਰੀ ਨਣਦ ਬੈਠੀ, ਤਾਂ ਮੇਰੀ ਸੱਸ ਅਤੇ ਨਨਾਣ ਮੈਨੂੰ ਦੇਖ ਕੇ ਚੁੱਪ ਹੋ ਗਈ, ਜਿਵੇਂ ਉਹਨਾਂ ਨੂੰ ਸੱਪ ਸੁੰਘਿਆ ਹੋਵੇ। ਮੈਨੂੰ ਬਹੁਤ ਹੈਰਾਨੀ ਹੋਈ, ਆਖਰ ਉਹ ਕਿਹੜਾ ਰਾਜ਼ ਸੀ ਜੋ ਮੇਰੇ ਤੋਂ ਛੁਪਾਉਣ ਦੀ ਕੋਸ਼ਿਸ਼ ਕਰ ਰਹੀਆਂ। ਮੈਂ ਦੋਵਾਂ ਨੂੰ ਚਾਹ ਪਿਲਾ ਕੇ ਕਮਰੇ ਵਿੱਚੋਂ ਬਾਹਰ ਜਾਣ ਲੱਗੀ ਤਾਂ ਮੇਰੀ ਸੱਸ ਨੇ ਮੈਨੂੰ ਰੋਕ ਲਿਆ। "ਧੀ, ਮੇਰੀ ਗੱਲ ਸੁਣ।" ਮੈਂ ਡੂੰਘੀਆਂ ਅੱਖਾਂ ਨਾਲ ਦੋਹਾਂ ਵੱਲ ਦੇਖਿਆ। ਉਹ ਵੀ ਕਾਫ਼ੀ ਘਬਰਾਈਆਂ ਹੋਈਆਂ ਲੱਗ ਰਹੀਆਂ ਸਨ। ਉਹ ਮੇਰੇ 'ਤੇ ਨਜ਼ਰ ਰੱਖ ਰਹੀ ਸੀ। ਫਿਰ ਮੇਰੀ ਸੱਸ ਨੇ ਮਿੱਠੇ ਲਹਿਜੇ ਵਿੱਚ ਕਿਹਾ, "ਬੇਟੀ ਸੁਣ, ਏਕਮ ਤੈਨੂੰ ਬਹੁਤ ਪਸੰਦ ਆਈ ਹੈ। ਤੈਨੂੰ ਪਤਾ ਹੈ, ਉਹ ਸ਼ੁਰੂ ਤੋਂ ਹੀ ਮੇਰੇ ਨਾਲ ਨਹੀਂ ਰਹਿ ਰਹੀ, ਇਸ ਲਈ ਉਸ ਦਾ ਮੇਰੇ ਨਾਲ ਕੋਈ ਖਾਸ ਲਗਾਵ ਨਹੀਂ ਹੈ। ਜਦੋਂ ਤੋਂ ਉਸ ਨੇ ਤੁਹਾਨੂੰ ਦੇਖਿਆ, ਤੁਹਾਡੀ ਹੀ ਤਾਰੀਫ਼ ਕਰ ਰਹੀ ਹੈ। ਤੁਸੀਂ ਅਜਿਹਾ ਕਰੋ, ਆਪਣੀ ਨਨਾਣ ਨੂੰ ਆਪਣੇ ਕਮਰੇ ਵਿੱਚ ਲੈ ਜਾਓ। ਹੁਣ ਤੋਂ ਅਮਨ ਦੇ ਘਰ ਆਉਣ ਤੱਕ ਉਹ ਉੱਥੇ ਹੀ ਰਹੇਗੀ।" ਮੈਂ ਉਸ ਨੂੰ ਆਪਣੇ ਕਮਰੇ ਵਿੱਚ ਲੈ ਆਈ। ਮੇਰੇ ਪਤੀ ਦਾ ਨਾਮ ਲੈਂਦਿਆਂ ਮੇਰੀ ਸੱਸ ਨੇ ਕਿਹਾ, "ਇੰਨੀਂ ਦਿਨੀਂ ਅਮਨ ਕਿਸੇ ਕੰਮ ਲਈ ਘਰੋਂ ਬਾਹਰ ਰਹਿੰਦਾ ਹੈ।" "ਠੀਕ ਹੈ ਮੰਮੀ, ਮੈਂ ਏਕਮ ਨੂੰ ਆਪਣੇ ਕਮਰੇ ਵਿੱਚ ਲੈ ਜਾਂਦੀ ਹਾਂ," ਮੈਂ ਕਿਹਾ ਸੀ। ਪਰ ਮੈਂ ਬਹੁਤ ਹੈਰਾਨ ਸੀ ਕਿ ਇੱਕ ਧੀ ਆਪਣੀ ਭਾਬੀ ਨੂੰ ਆਪਣੀ ਮਾਂ ਤੋਂ ਵੱਧ ਕਿਵੇਂ ਪਸੰਦ ਕਰ ਸਕਦੀ ਹੈ, ਅਤੇ ਉਹ ਵੀ ਜਦੋਂ ਉਸ ਨੇ ਉਸ ਨੂੰ ਪਹਿਲੀ ਵਾਰ ਦੇਖਿਆ ਸੀ। ਮੈਂ ਆਪਣੇ ਘਰ ਦੇ ਕੰਮਾਂ ਵਿੱਚ ਰੁੱਝੀ ਹੋਈ ਸੀ। ਸਾਰਾ ਦਿਨ ਘਰ ਦਾ ਕੰਮ ਕਰਨ ਤੋਂ ਬਾਅਦ ਜਦੋਂ ਮੈਂ ਰਾਤ ਨੂੰ ਥੱਕ ਹਾਰ ਕੇ ਆਪਣੇ ਕਮਰੇ ਵਿੱਚ ਪਹੁੰਚੀ ਤਾਂ ਦੇਖਿਆ ਕਿ ਏਕਮ ਪਹਿਲਾਂ ਹੀ ਆਪਣੇ ਮੰਜੇ 'ਤੇ ਪਈ ਸੀ, ਜਿਸ ਤੋਂ ਲੱਗਦਾ ਸੀ ਕਿ ਉਹ ਮੇਰਾ ਇੰਤਜ਼ਾਰ ਕਰ ਰਹੀ ਸੀ। ਕੱਲ੍ਹ ਹੀ ਨਹੀਂ, ਸਗੋਂ ਕਾਫ਼ੀ ਸਮੇਂ ਤੋਂ ਜਾਗੀ ਹੋਈ ਸੀ। ਜਾਂਦੇ ਹੀ ਮੈਂ ਉਸ ਨੂੰ ਪਿਆਰ ਨਾਲ ਪੁੱਛਿਆ ਤੇ ਉਹ ਆ ਕੇ ਮੇਰੇ ਕੋਲ ਬੈਠ ਗਈ। "ਭਾਬੀ, ਤੁਸੀਂ ਜਾਣਦੇ ਹੋ ਕਿ ਮੈਂ ਤੁਹਾਨੂੰ ਬਹੁਤ ਪਸੰਦ ਕਰਦੀ ਹਾਂ," ਨਣਦ ਨੇ ਅਜੀਬ ਲਹਿਜੇ ਵਿੱਚ ਕਿਹਾ। "ਠੀਕ ਹੈ ਏਕਮ, ਮੈਂ ਜਾਣਦੀ ਹਾਂ ਕਿ ਤੁਸੀਂ ਆਪਣੀ ਭਾਬੀ ਦੀ ਬਹੁਤ ਲਾਡਲੀ ਹੋ," ਮੈਂ ਕੁਝ ਸਖ਼ਤ ਲਫ਼ਜ਼ਾਂ ਵਿੱਚ ਬੋਲਿਆ। ਪਰ ਏਕਮ ਨੇ ਮੇਰੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਅਜਿਹਾ ਲੱਗਦਾ ਸੀ ਕਿ ਉਸ ਨੂੰ ਕੋਈ ਪਰਵਾਹ ਨਹੀਂ ਸੀ ਕਿ ਮੈਂ ਉਸ ਨਾਲ ਕਿਵੇਂ ਪੇਸ਼ ਆਈ। ਉਹ ਕੁਝ ਦੇਰ ਮੇਰੇ ਨਾਲ ਗੱਲਾਂ ਕਰਦੀ ਰਹੀ। ਫਿਰ ਮੈਂ ਸੌਣ ਦਾ ਬਹਾਨਾ ਕੀਤਾ, ਉਹ ਬਹੁਤ ਥੱਕੀ ਹੋਈ ਹੈ ਅਤੇ ਸੌਣਾ ਚਾਹੁੰਦੀ ਹੈ। ਜਦੋਂ ਕਿ ਮੇਰੀ ਨਣਦ ਆਪਦੇ ਬਿਸਤਰੇ 'ਤੇ ਚਲੀ ਗਈ ਅਤੇ ਮੈਂ ਨੀਂਦ ਲਈ ਅੱਖਾਂ ਬੰਦ ਕਰਕੇ ਲੇਟੀ ਹੋਈ ਸੀ। ਜਦੋਂ ਉਹ ਦੁਬਾਰਾ ਛਾਲ ਮਾਰ ਕੇ ਮੇਰੇ ਬਿਸਤਰੇ 'ਤੇ ਆਈ, ਮੇਰੀ ਅੱਖ ਖੁੱਲ੍ਹ ਗਈ ਅਤੇ ਮੈਂ ਉਸ ਵੱਲ ਬੜੇ ਗੁੱਸੇ ਨਾਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਇੱਕ ਬੜੀ ਚਮਕ ਸੀ ਅਤੇ ਉਹ ਬੋਲੀ, "ਭਾਬੀ, ਮੈਂ ਇੱਕ ਗੱਲ ਭੁੱਲ ਗਈ ਸੀ। ਤੁਸੀਂ ਇੰਨੇ ਸੁੰਦਰ ਹੋ ਕਿ ਤੁਹਾਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਵੇ।" ਉਸ ਦੀ ਗੱਲ ਸੁਣ ਕੇ ਮੈਨੂੰ ਖਿਝ ਚੜ੍ਹੀ। "ਠੀਕ ਹੈ, ਤਾਂ ਤੁਸੀਂ ਮੈਨੂੰ ਨਜ਼ਰ ਲੱਗਣ ਤੋਂ ਬਚਾਓ।" "ਹਾਂ, ਮੈਂ ਤੁਹਾਨੂੰ ਬਚਾ ਲਵਾਂਗੀ। ਇਹ ਵੇਖੋ।" ਉਸ ਨੇ ਮੇਰੀਆਂ ਅੱਖਾਂ ਦੇ ਸਾਹਮਣੇ ਘੋੜੇ ਦੀ ਨੱਲ ਦਾ ਤਾਵੀਜ਼ ਲਹਿਰਾਉਂਦੇ ਹੋਏ ਕਿਹਾ, "ਇਸ ਨੂੰ ਬੰਨ੍ਹਣ ਤੋਂ ਬਾਅਦ ਤੁਹਾਨੂੰ ਨਜ਼ਰ ਨਹੀਂ ਲੱਗੂਗੀ। ਮੈਨੂੰ ਆਪਣਾ ਹੱਥ ਦਿਓ, ਮੈਂ ਇਸ ਨੂੰ ਤੁਹਾਡੇ ਗੁੱਟ 'ਤੇ ਬੰਨ੍ਹ ਦਿੰਦੀ ਹਾਂ।" ਮੇਰੀ ਨਣਦ ਨੇ ਕਿਹਾ। ਮੈਨੂੰ ਜ਼ਬਰਦਸਤੀ ਆਪਣਾ ਹੱਥ ਅੱਗੇ ਕਰਨਾ ਪਿਆ। ਮੈਨੂੰ ਪਤਾ ਸੀ ਕਿ ਇਸ ਨੂੰ ਬੰਨ੍ਹੇ ਤੋਂ ਬਿਨਾਂ ਉਹ ਮੈਨੂੰ ਨਹੀਂ ਛੱਡੇਗੀ। ਬੰਨ੍ਹਣ ਤੋਂ ਬਾਅਦ ਉਸ ਨੇ ਮੈਨੂੰ ਕਿਹਾ ਕਿ ਇਹ ਤਾਵੀਜ਼ ਕਦੇ ਨਾ ਉਤਾਰੋ, ਇਹ ਬਹੁਤ ਕੀਮਤੀ ਹੈ। ਜਦੋਂ ਇਹ ਬੰਨ੍ਹਿਆ ਹੋਊਗਾ ਤਾਂ ਤੁਹਾਨੂੰ ਨਜ਼ਰ ਨਹੀਂ ਲੱਗੂਗੀ, ਤੁਸੀਂ ਭੈੜੀ ਨਜ਼ਰ ਤੋਂ ਬਚੇ ਰਹੋਗੇ। ਮੈਨੂੰ ਅਜਿਹੀਆਂ ਬੇਕਾਰ ਗੱਲਾਂ ਵਿੱਚ ਬਿਲਕੁਲ ਵੀ ਵਿਸ਼ਵਾਸ ਨਹੀਂ ਸੀ, ਇਸ ਲਈ ਮੈਂ ਆਪਣੀ ਨਣਦ ਨਾਲ ਗੱਲ ਨਹੀਂ ਕੀਤੀ। ਜਦੋਂ ਉਹ ਸੌ ਗਈ ਤਾਂ ਮੈਂ ਵੀ ਸੌ ਗਈ। ਜਦੋਂ ਮੈਂ ਸਵੇਰ ਜਾਗੀ ਤਾਂ ਮੇਰੀ ਨਣਦ ਕਮਰੇ ਵਿੱਚ ਨਹੀਂ ਸੀ। ਮੈਂ ਇਸ਼ਨਾਨ ਕੀਤਾ ਅਤੇ ਡਰਾਇੰਗ ਰੂਮ ਪਹੁੰਚ ਗਈ। ਜਦੋਂ ਮੈਂ ਉੱਥੇ ਗਈ ਤਾਂ ਦੇਖਿਆ ਕਿ ਸੱਸ ਅਤੇ ਨਣਦ ਮੌਜੂਦ ਸਨ। ਉਹ ਬੈਠ ਕੇ ਆਪਸ ਵਿੱਚ ਗੱਲ ਕਰ ਰਹੀਆਂ ਸਨ। ਮੈਨੂੰ ਦੇਖ ਕੇ ਉਹ ਝੱਟ ਚੁੱਪ ਹੋ ਗਈਆਂ। ਮੈਂ ਹੈਰਾਨ ਸੀ ਕਿ ਮੈਨੂੰ ਬੇਟੀ ਅਤੇ ਭਾਬੀ ਕਹਿਣ ਵਾਲੀਆਂ ਇਹ ਦੋ ਔਰਤਾਂ ਨੇ ਮੈਨੂੰ ਆਪਣਾ ਨਹੀਂ ਸਮਝਿਆ। ਹਰ ਵੇਲੇ ਕੋਈ ਨਾ ਕੋਈ ਰਾਜ਼ ਬਾਰੇ ਗੱਲਾਂ ਕਰਦੀਆਂ ਰਹਿੰਦੀਆਂ ਹਨ। ਖੈਰ, ਜੇ ਤੁਸੀਂ ਮੈਨੂੰ ਨਹੀਂ ਦੱਸਦੀਆਂ, ਮੈਂ ਚੁੱਪ ਰਹਾਂਗੀ। ਮੈਨੂੰ ਪਤਾ ਸੀ ਕਿ ਸਮੇਂ ਦੇ ਨਾਲ ਸਾਰੇ ਭੇਦ ਆਪਣੇ ਆਪ ਖੁੱਲ੍ਹ ਜਾਂਦੇ ਹਨ। ਕੁਝ ਦੇਰ ਬਾਅਦ ਸਾਰਿਆਂ ਲਈ ਨਾਸ਼ਤਾ ਪਰੋਸਿਆ। ਮੇਰੀ ਸੋਹਣੀ ਭੈਣ ਵੀ ਮੈਨੂੰ ਮਿਲਣ ਲਈ ਅਤੇ ਮੇਰੀ ਨਣਦ ਨੂੰ ਮਿਲਣ ਲਈ ਆਈ ਸੀ। ਇਸ ਬਾਰੇ ਮੈਂ ਆਪਣੀ ਮਾਸੀ ਨਾਲ ਗੱਲ ਕੀਤੀ ਸੀ। ਇਹਨਾਂ ਲੋਕਾਂ ਨੇ ਅੱਜ ਸਵੇਰੇ ਹੀ ਘਰ ਵਿੱਚ ਡੇਰਾ ਲਾਇਆ ਹੋਇਆ ਸੀ। ਸਾਰਿਆਂ ਲਈ ਨਾਸ਼ਤਾ ਪਰੋਸਣ ਤੋਂ ਬਾਅਦ ਮੈਂ ਵੀ ਮੈਚ ਦੇਖਣ ਬੈਠ ਗਈ। ਮੇਰੀ ਨਣਦ, ਮੇਰੀ ਸੱਸ ਅਤੇ ਬਾਕੀ ਸਾਰੇ ਮੇਰੇ ਵੱਲ ਅਜੀਬ ਨਜ਼ਰਾਂ ਨਾਲ ਦੇਖ ਰਹੇ ਸਨ। ਮੈਨੂੰ ਕੁਝ ਸਮਝ ਨਹੀਂ ਆਇਆ। ਮੈਂ ਦੇਖਿਆ ਕਿ ਉਹ ਸਾਰੇ ਮੇਰੇ ਹੱਥ ਵੱਲ ਦੇਖ ਰਹੇ ਸਨ, ਜਿਸ 'ਤੇ ਤਾਵੀਜ਼ ਬੰਨ੍ਹਿਆ ਹੋਇਆ ਸੀ। ਮੈਨੂੰ ਉਸ ਸਮੇਂ ਇਹ ਗੱਲ ਸਮਝ ਨਹੀਂ ਆਈ ਸੀ, ਪਰ ਬਾਅਦ ਵਿੱਚ ਇੰਜ ਲੱਗਿਆ ਜਿਵੇਂ ਹਰ ਕੋਈ ਇਸ ਤਾਵੀਜ਼ ਨੂੰ ਹੀ ਦੇਖ ਰਿਹਾ। ਕਿਸੇ ਨੇ ਮੇਰੇ ਨਾਲ ਗੱਲ ਨਹੀਂ ਕੀਤੀ, ਪਰ ਮੇਰੇ ਵੱਲ ਅਜੀਬ ਨਜ਼ਰਾਂ ਨਾਲ ਦੇਖਿਆ ਅਤੇ ਮੈਨੂੰ ਚਿੰਤਾ ਹੋਣ ਲੱਗੀ। ਇਸ ਸਮੇਂ ਮੈਂ ਆਪਣੇ ਕਮਰੇ ਵਿੱਚ ਆ ਗਈ ਸੀ। ਅਮਨ ਨੇ ਮੈਨੂੰ ਮੈਸੇਜ ਕਰਕੇ ਦੱਸਿਆ ਕਿ ਉਹ ਰਾਤ ਘਰ ਆ ਰਿਹਾ ਹੈ। ਅਮਨ ਦੇ ਆਉਣ ਦੀ ਖ਼ਬਰ ਸੁਣ ਕੇ ਮੇਰੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਮੇਰੀ ਸੱਸ ਮੈਨੂੰ ਵਿਅਸਤ ਰੱਖ ਕੇ ਬਹੁਤ ਤੰਗ ਕਰਦੀ ਸੀ। ਮੈਂ ਤਿਆਰ ਹੋ ਕੇ ਆਪਣੇ ਪਤੀ ਦੇ ਸਾਹਮਣੇ ਵੀ ਨਹੀਂ ਜਾ ਸਕਦੀ। ਉਸ ਦੀ ਸੇਵਾ ਕਰਕੇ ਮੈਂ ਚੁੱਪ ਰਹੀ। ਮੇਰੀ ਨਣਦ ਮੇਰੇ ਸਾਹਮਣੇ ਸੁੱਤੀ ਪਈ ਸੀ। ਫਿਰ ਅਚਾਨਕ ਮੈਨੂੰ ਇੰਜ ਲੱਗਾ ਕਿ ਮੈਂ ਤਿਆਰ ਵੀ ਨਹੀਂ ਹੋਈ। ਉਸ ਦੀਆਂ ਮਨਪਸੰਦ ਚੂੜੀਆਂ ਪਹਿਨੀਆਂ ਅਤੇ ਫਿਰ ਆਪਣੇ ਵਾਲ ਆਦਿ ਖੋਲ੍ਹ ਕੇ ਚੰਗੀ ਤਰ੍ਹਾਂ ਤਿਆਰ ਹੋ ਗਈ। ਤਵੀਜ਼ ਚੂੜੀਆਂ ਦੇ ਵਿਚਕਾਰ ਫਸਿਆ ਹੋਇਆ ਸੀ ਅਤੇ ਕੁਝ ਅਜੀਬ ਲੱਗ ਰਿਹਾ ਸੀ। ਮੈਂ ਸੋਚਿਆ ਕਿ ਮੈਂ ਇਸ ਨੂੰ ਬਾਹਰ ਸੁੱਟ ਦੇਵਾਂਗੀ। ਮੈਂ ਬੜੀ ਆਸਾਨੀ ਨਾਲ ਉਸ ਧਾਗੇ ਨੂੰ ਆਪਣੇ ਗੁੱਟ ਤੋਂ ਹਟਾ ਦਿੱਤਾ। ਉਹ ਤਾਵੀਜ਼ ਵੀ ਨਹੀਂ ਟੁੱਟਿਆ ਅਤੇ ਫਿਰ ਮੈਂ ਸੋਚਿਆ ਕਿ ਇਹ ਤਾਵੀਜ਼ ਮੈਂ ਕਿੱਥੇ ਰੱਖਾਂਗੀ? ਨਹੀਂ, ਮੇਰੀ ਨਣਦ ਇਹ ਨਾ ਕਹੇ ਕਿ ਤੁਸੀਂ ਮੇਰੀ ਤਾਵੀਜ਼ ਦੀ ਇੱਜ਼ਤ ਨਹੀਂ ਕਰਦੇ, ਇਸ ਲਈ ਇਹ ਵਾਪਸ ਲਿਆਓ ਅਤੇ ਮੈਨੂੰ ਦੇ ਦਿਓ। ਮੈਂ ਆਪਣੀ ਨਣਦ ਦੇ ਗੁੱਟ 'ਤੇ ਤਾਵੀਜ਼ ਬਹੁਤ ਧਿਆਨ ਨਾਲ ਬੰਨ੍ਹਿਆ। ਜਦੋਂ ਉਹ ਸਵੇਰੇ ਉੱਠਦੀ ਹੈ ਤਾਂ ਉਹ ਆਪਣੇ ਤਾਵੀਜ਼ ਨੂੰ ਖੁਦ ਲੈ ਲਵੇਗੀ। ਉਸ ਨੇ ਮੈਨੂੰ ਬੜੇ ਪਿਆਰ ਨਾਲ ਦਿੱਤਾ ਸੀ। ਮੈਂ ਉਸ ਦਾ ਨਿਰਾਦਰ ਨਹੀਂ ਕਰਨਾ ਚਾਹੁੰਦੀ ਸੀ। ਅਮਨ ਦੇ ਪਹੁੰਚਣ ਵਿੱਚ ਪੰਜ ਮਿੰਟ ਬਾਕੀ ਸਨ।
ਬਾਕੀ ਦੀਆਂ ਤਿਆਰੀਆਂ ਪੂਰੀਆਂ ਕਰਕੇ ਪੁੱਛ ਪੜਤਾਲ ਕਰਨ ਲਈ ਨੀਚੇ ਉਤਰ ਗਈ। ਮੇਰੇ ਸਾਹ ਤੇਜ਼ ਸਨ ਜਦੋਂ ਕਿ ਮੇਰੀ ਨਣਦ ਮੇਰੇ ਕਮਰੇ ਵਿੱਚ ਸੀ। ਇਹ ਅਜੀਬ ਲੱਗ ਰਿਹਾ ਸੀ, ਪਰ ਅਮਨ ਦੇ ਆਉਣ ਦੀ ਖੁਸ਼ੀ ਅਜਿਹੀ ਸੀ, ਮੈਂ ਸਭ ਕੁਝ ਭੁੱਲ ਗਈ ਸੀ। ਕੁਝ ਦੇਰ ਬਾਅਦ ਦਰਵਾਜ਼ਾ ਖੁੱਲ੍ਹਿਆ। ਅਮਨ ਚੁੱਪਚਾਪ ਅੰਦਰ ਵੜ ਗਿਆ। ਇੰਨੇ ਦਿਨੀਂ ਬਾਅਦ ਉਸ ਨੂੰ ਦੇਖ ਕੇ ਮੈਂ ਪਾਗਲ ਹੋ ਗਈ। ਉਹਨਾਂ ਨੂੰ ਉੱਧਰ ਕਮਰੇ ਵਿੱਚ ਲੈ ਆਇਆ। ਪੌੜੀਆਂ ਹੇਠਾਂ ਹਨੇਰਾ ਸੀ। ਮੈਂ ਚਾਹੁੰਦੀ ਸੀ ਕਿ ਉਹ ਮੇਰੀ ਤਿਆਰੀ ਦੇਖ ਕੇ ਮੇਰੀ ਤਾਰੀਫ਼ ਕਰੇ ਅਤੇ ਅਮਨ ਨੇ ਅਜਿਹਾ ਹੀ ਕੀਤਾ। ਜਿਵੇਂ ਹੀ ਉਸ ਦੀ ਨਜ਼ਰ ਮੇਰੇ 'ਤੇ ਪਈ, ਉਹ ਪਲਕ ਝਪਕਾਉਣਾ ਭੁੱਲ ਗਿਆ। ਉਸ ਨੇ ਜੀਅ ਭਰ ਕੇ ਮੇਰੀ ਪ੍ਰਸ਼ੰਸਾ ਕੀਤੀ। ਇਸ ਤੋਂ ਪਹਿਲਾਂ ਕਿ ਉਹ ਕੁਝ ਕਹਿੰਦਾ, ਉਸ ਦੀ ਨਜ਼ਰ ਸਾਈਡ 'ਤੇ ਸੁੱਤੀ ਪਈ ਮੇਰੀ ਨਣਦ ਏਕਮ 'ਤੇ ਪਈ। ਇੱਕ ਝਿਜਕ ਉਸ ਦੇ ਚਿਹਰੇ ਉੱਤੇ ਫੈਲ ਗਈ। ਮੈਂ ਸੋਚਿਆ ਕਿ ਉਹ ਆਪਣੀ ਭੈਣ ਨੂੰ ਦੇਖ ਕੇ ਖੁਸ਼ ਹੋਵੇਗਾ, ਪਰ ਉਹ ਬਹੁਤ ਪਰੇਸ਼ਾਨ ਹੋ ਗਿਆ ਅਤੇ ਫਿਰ ਉਸ ਨੂੰ ਧਿਆਨ ਨਾਲ ਦੇਖਣ ਲੱਗਾ। ਉਸ ਦਾ ਚਿਹਰਾ ਵੀ ਇਉਂ ਸੀ ਜਿਵੇਂ ਉਹ ਹੈਰਾਨ ਹੋ ਗਿਆ ਹੋਵੇ। ਮੈਂ ਦੇਖਿਆ ਕਿ ਉਹ ਇਸ ਘੋੜੇ ਦੇ ਤਾਵੀਜ਼ ਵੱਲ ਦੇਖ ਰਿਹਾ ਸੀ ਜੋ ਮੇਰੀ ਨਣਦ ਦੇ ਗੁੱਟ 'ਤੇ ਬੰਨ੍ਹਿਆ ਹੋਇਆ ਸੀ। ਫਿਰ ਕੁਝ ਹੀ ਸਮੇਂ ਵਿੱਚ ਉਸ ਦਾ ਚਿਹਰਾ ਬਦਲਣ ਲੱਗਾ। ਉਸ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਅਤੇ ਸਾਹ ਤੇਜ਼ ਹੋਣ ਲੱਗੇ। ਮੈਂ ਉਸ ਨੂੰ ਦੇਖ ਕੇ ਡਰ ਗਈ ਅਤੇ ਫਿਰ ਮੈਂ ਅਚਾਨਕ ਚੀਕੀ, "ਉੱਠ ਏਕਮ, ਇਹ ਕੀ ਡਰਾਮਾ ਹੈ?" ਅਮਨ ਨੇ ਆਪਣੀ ਭੈਣ ਨੂੰ ਬਾਂਹ ਤੋਂ ਫੜ ਲਿਆ ਅਤੇ ਝਟਕੇ ਨਾਲ ਉਸ ਨੂੰ ਉੱਪਰ ਚੁੱਕ ਲਿਆ। ਏਕਮ ਨੀਂਦ ਤੋਂ ਜਾਗ ਪਈ। ਆਪਣੇ ਭਰਾ ਨੂੰ ਸਾਹਮਣੇ ਦੇਖ ਕੇ ਉਹ ਵੀ ਪਰੇਸ਼ਾਨ ਹੋ ਗਈ। "ਕੀ ਹੋਇਆ ਬਾਈ, ਤੁਸੀਂ ਇੰਨੇ ਗੁੱਸੇ ਵਿੱਚ ਕਿਉਂ ਹੋ? ਮੈਂ ਕੀ ਕੀਤਾ ਹੈ?" ਉਹ ਮਾਸੂਮੀਅਤ ਨਾਲ ਪੁੱਛਣ ਲੱਗੀ। ਅਮਨ ਨੇ ਉਸ ਦੀ ਗੱਲ ਨਹੀਂ ਸੁਣੀ। ਉਸ ਨੇ ਉਸ ਨੂੰ ਗੁੱਟ ਤੋਂ ਫੜ ਲਿਆ ਤੇ ਉਸ ਨੂੰ ਪੌੜੀਆਂ ਤੋਂ ਹੇਠਾਂ ਖਿੱਚ ਲਿਆ। ਮੇਰੀ ਸੱਸ ਹੇਠਾਂ ਹੀ ਸੌਂਦੀ ਸੀ, ਜਦੋਂ ਕਿ ਸਭ ਉੱਥੇ ਹੀ ਸਨ। ਰਾਤ ਦੇ ਉਸ ਸਮੇਂ ਮੈਨੂੰ ਇਹ ਉਮੀਦ ਨਹੀਂ ਸੀ ਕਿ ਮੇਰਾ ਪਤੀ ਫੋਨ ਕਰਕੇ ਸਾਰਿਆਂ ਨੂੰ ਇਕੱਠਾ ਕਰੇਗਾ, ਪਰ ਉਹਨਾਂ ਦਾ ਚੀਕਣਾ ਅਤੇ ਉੱਚੀ ਆਵਾਜ਼ ਵਿੱਚ ਏਕਮ ਨੂੰ ਝਿੜਕਣਾ, ਇਹ ਸਭ ਨੂੰ ਜਗਾਉਣ ਲਈ ਕਾਫ਼ੀ ਸੀ। ਮੇਰੀ ਸੱਸ ਤੇਜ਼ੀ ਨਾਲ ਕਮਰੇ ਤੋਂ ਬਾਹਰ ਆ ਗਈ, ਜਦਕਿ ਬਾਕੀ ਲੋਕ ਵੀ ਬਾਹਰ ਆ ਕੇ ਖੜ੍ਹੇ ਹੋ ਗਏ। ਸਭ ਦੇਖ ਰਹੇ ਸਨ, ਕੀ ਹੋਇਆ? ਜਦੋਂ ਕਿ ਮੇਰੇ ਪਤੀ ਨੇ ਮੇਰੀ ਨਣਦ ਦੀ ਹਥੇਲੀ ਨੂੰ ਫੜ ਕੇ ਮੇਰੀ ਸੱਸ ਦੇ ਸਾਹਮਣੇ ਹਿਲਾ ਕੇ ਪੁੱਛਿਆ, "ਮਾਂ, ਇਹ ਕੀ ਹੈ?" ਮੈਂ ਤੁਹਾਨੂੰ ਪੁੱਛਦਾ ਹਾਂ ਕਿ ਕਈ ਸਾਲ ਪਹਿਲਾਂ ਦੁਹਰਾਇਆ ਗਿਆ ਉਹੀ ਦ੍ਰਿਸ਼ ਇਸ ਘਰ ਵਿੱਚ ਦੁਬਾਰਾ ਵਾਪਰੇਗਾ। ਫਿਰ ਵੀ ਤੁਸੀਂ ਲੋਕ ਆਜ਼ਾਦ ਹੋ ਕੇ ਰਹਿਣ ਦੀ ਹਿੰਮਤ ਨਹੀਂ ਰੱਖਦੇ। ਕੀ ਤੁਸੀਂ ਮੇਰੇ ਜਾਣ ਦੇ ਪਿੱਛੋਂ ਮੇਰੀ ਭੈਣ ਦੀ ਇੱਜ਼ਤ ਤਾਰ-ਤਾਰ ਕਰ ਦਿਓਗੇ? ਮੇਰੇ ਪਤੀ ਭਾਵੁਕ ਹੋ ਕੇ ਬੋਲ ਰਹੇ ਸੀ, ਜਦੋਂ ਕਿ ਮੇਰੀ ਸੱਸ ਚੁੱਪਚਾਪ ਖੜ੍ਹੀ ਸੀ। ਮੇਰੀ ਨਣਦ ਰੋਣ ਲੱਗ ਪਈ, ਜਿਵੇਂ ਉਸ ਨੂੰ ਸੱਪ ਸੁੰਘ ਗਿਆ ਹੋਵੇ। "ਵੀਰ ਜੀ, ਮੈਨੂੰ ਮਾਫ਼ ਕਰ ਦਿਓ। ਇਹ ਤਾਵੀਜ਼ ਮੈਨੂੰ ਭਾਬੀ ਨੇ ਦਿੱਤਾ ਸੀ। ਇਹ ਮੇਰੇ ਗੁੱਟ 'ਤੇ ਨਹੀਂ ਸੀ। ਤੁਸੀਂ ਉਸ ਨੂੰ ਅਤੇ ਘਰ ਦੇ ਸਾਰਿਆਂ ਨੂੰ ਪੁੱਛੋ। ਕੱਲ੍ਹ ਨਾਸ਼ਤੇ ਦੇ ਸਮੇਂ ਤੇ ਸਾਰਿਆਂ ਨੇ ਭਾਬੀ ਦੇ ਹੱਥ 'ਤੇ ਇਹ ਤਾਵੀਜ਼ ਦੇਖਿਆ ਸੀ। ਮੇਰੀ ਨਣਦ ਨੇ ਰੋਂਦੇ ਹੋਏ ਅਮਨ ਨੂੰ ਦੱਸਿਆ, ਪਰ ਉਹ ਕੁਝ ਵੀ ਸੁਣਨ ਦੇ ਮੂਡ ਵਿੱਚ ਨਹੀਂ ਸੀ। ਮੈਂ ਆਪਣੀ ਪਤਨੀ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਉਹ ਅਜਿਹੀ ਨਹੀਂ ਹੈ, ਮੇਰੇ ਤੋਂ ਕੁਝ ਵੀ ਨਹੀਂ ਲੁਕਾਉਂਦੀ। ਤੁਸੀਂ ਲੋਕ ਪਹਿਲਾਂ ਹੀ ਬਹੁਤ ਝੂਠ ਬੋਲ ਚੁੱਕੇ ਹੋ, ਇਸ ਲਈ ਹੁਣ ਹੋਰ ਹੁਸ਼ਿਆਰ ਬਣਨ ਦੀ ਲੋੜ ਨਹੀਂ ਹੈ, ਮੇਰੇ ਪਤੀ ਨੇ ਗੁੱਸੇ ਨਾਲ ਕਿਹਾ ਅਤੇ ਫਿਰ ਮੈਨੂੰ ਉੱਪਰ ਜਾਣ ਲਈ ਇਸ਼ਾਰਾ ਕੀਤਾ। ਮੈਂ ਉੱਪਰ ਆਈ, ਪਰ ਮੇਰੇ ਪਤੀ ਦੀ ਆਵਾਜ਼ ਅਜੇ ਵੀ ਸੁਣਾਈ ਦੇ ਰਹੀ ਸੀ। ਇੰਜ ਲੱਗਦਾ ਸੀ ਜਿਵੇਂ ਉਹ ਬਹੁਤ ਗੁੱਸੇ ਵਿੱਚ ਸੀ। ਮੈਂ ਉਸ ਸਾਰੇ ਹੰਗਾਮੇ ਕਾਰਨ ਬਹੁਤ ਪਰੇਸ਼ਾਨ ਸੀ, ਪਰ ਮੈਂ ਕੀ ਕਰ ਸਕਦੀ ਸੀ? ਚੁੱਪਚਾਪ ਸੁਣਦੀ ਰਹੀ। ਮੈਂ ਵੀ ਸੌਂ ਗਈ। ਮੇਰਾ ਪਤੀ ਹਜੇ ਵੀ ਉੱਪਰ ਨਹੀਂ ਆਇਆ ਸੀ। ਜਦੋਂ ਮੈਂ ਸਵੇਰੇ ਉੱਠੀ ਤਾਂ ਘਰ ਵਿੱਚ ਚਹਿਲ-ਪਹਿਲ ਹੋ ਰਹੀ ਸੀ। ਇੰਜ ਲੱਗਦਾ ਸੀ ਜਿਵੇਂ ਕੋਈ ਵੱਡੀ ਘਟਨਾ ਵਾਪਰ ਗਈ ਹੋਵੇ। ਜਦੋਂ ਮੈਂ ਅਮਨ ਨੂੰ ਪੁੱਛਿਆ ਤਾਂ ਉਸ ਨੇ ਕਿਹਾ ਕਿ ਸਾਡੀ ਛੋਟੀ ਭੈਣ ਦਾ ਰਿਸ਼ਤਾ ਹੋ ਗਿਆ ਹੈ, ਉਹ ਕੁਝ ਦਿਨਾਂ ਵਿੱਚ ਹੀ ਵਿਦਾ ਹੋ ਜਾਵੇਗੀ। ਇਸ ਸੰਬੰਧੀ ਅਸੀਂ ਸਾਰੇ ਤਿਆਰੀਆਂ ਕਰ ਰਹੇ ਹਾਂ। ਮੈਂ ਆਪਣੇ ਪਤੀ ਤੋਂ ਇਹ ਸੁਣ ਕੇ ਹੈਰਾਨ ਹੋਈ, ਪਰ ਕੁਝ ਨਹੀਂ ਕਿਹਾ। ਛੋਟੀ ਉਮਰੇ ਹੀ ਮੇਰੀ ਨਣਦ ਬਾਹਰ ਜਾ ਰਹੀ ਸੀ, ਜਿਸ ਦਾ ਕੋਈ ਕਾਰਨ ਨਜ਼ਰ ਨਹੀਂ ਆਇਆ ਅਤੇ ਨਾ ਹੀ ਕੋਈ ਸਹੀ ਰਿਸ਼ਤਾ ਮਿਲਿਆ। ਰੱਬ ਜਾਣਦਾ ਹੈ ਕਿ ਉਹ ਕਿਸ ਆਦਮੀ ਨਾਲ ਵਿਆਹੀ ਜਾ ਰਹੀ ਹੈ। ਫਿਲਹਾਲ ਦੋ ਤਿੰਨ ਦਿਨਾਂ ਦੀਆਂ ਤਿਆਰੀਆਂ ਤੋਂ ਬਾਅਦ ਘਰ ਵਿੱਚ ਸਾਦਾ ਜਿਹਾ ਮਾਹੌਲ ਬਣ ਗਿਆ। ਮੈਂ ਦੇਖਿਆ ਕਿ ਮੇਰੀ ਨਣਦ ਦਾ ਲਾੜਾ ਪੜ੍ਹਿਆ ਲਿਖਿਆ ਅਤੇ ਖੂਬਸੂਰਤ ਮੁੰਡਾ ਸੀ। ਇਹ ਮੁੰਡਾ ਬਹੁਤ ਸੋਹਣਾ ਅਤੇ ਸਲੀਕੇ ਵਾਲਾ ਸੀ। ਮੈਂ ਖੁਸ਼ ਸੀ, ਚਲੋ ਮੇਰੀ ਨਣਦ ਦਾ ਵਿਆਹ ਇੱਕ ਪੜ੍ਹੇ ਲਿਖੇ ਨੌਜਵਾਨ ਨਾਲ ਹੋ ਰਿਹਾ ਹੈ। ਹਾਲਾਂਕਿ ਜਲਦੀ ਹੀ, ਘੱਟੋ ਘੱਟ ਇਹ ਉਸ ਨੂੰ ਖੁਸ਼ ਰੱਖੇਗਾ। ਹੋਰ ਤਾਂ ਹੋਰ ਸਾਡੇ ਪਿੰਡ ਵਿੱਚ ਕੁੜੀਆਂ ਦੇ ਵਿਆਹ ਜ਼ਿਆਦਾਤਰ ਧੱਕੇ ਨਾਲ ਹੀ ਹੁੰਦੇ ਸਨ, ਫਿਰ ਉਹਨਾਂ ਦੀ ਰਾਏ ਵੀ ਨਹੀਂ ਪੁੱਛੀ ਜਾਂਦੀ ਸੀ। ਲੱਗਦਾ ਸੀ ਕਿ ਮੇਰੀ ਨਣਦ ਨਾਲ ਵੀ ਕੁਝ ਅਜਿਹਾ ਹੀ ਹੋਇਆ ਸੀ, ਪਰ ਇਹ ਮੁੰਡਾ ਬਹੁਤ ਸੋਹਣਾ ਅਤੇ ਪੜ੍ਹਿਆ ਲਿਖਿਆ ਸੀ। ਇਸ ਲਈ ਮੈਂ ਚਿੰਤਿਤ ਹੋ ਕੇ ਰੱਬ ਅੱਗੇ ਅਰਦਾਸ ਕਰ ਰਹੀ ਸੀ। ਪਰਮਾਤਮਾ ਦੀ ਮਿਹਰ ਨਾਲ ਨਣਦ ਘਰੋਂ ਆਈ ਤਾਂ ਘਰ ਵਿੱਚ ਇੱਕ ਅਜੀਬ ਜਿਹਾ ਮਾਹੌਲ ਹੋ ਗਿਆ। ਮੇਰੀ ਸੱਸ ਬਹੁਤ ਪਰੇਸ਼ਾਨ ਸੀ। ਉਸ ਨੇ ਆਪਣੀ ਧੀ ਨਾਲ ਇੱਕ ਸਾਲ ਵੀ ਨਹੀਂ ਗੁਜ਼ਾਰਿਆ ਸੀ, ਜਦੋਂ ਉਸ ਦੇ ਭਰਾ ਨੇ ਉਸ ਦਾ ਜ਼ਬਰਦਸਤੀ ਨਾਲ ਵਿਆਹ ਕਰਕੇ ਉਸ ਨੂੰ ਉਸ ਦੇ ਸਹੁਰੇ ਘਰ ਭੇਜ ਦਿੱਤਾ। ਨਣਦ ਨੂੰ ਅਲਵਿਦਾ ਕੀਤੇ ਹਜੇ ਕੁਝ ਘੰਟੇ ਹੀ ਹੋਏ ਸਨ ਕਿ ਘਰ ਦੇ ਬਾਹਰ ਅਜੀਬ ਜਿਹੀ ਆਵਾਜ਼ ਗੂੰਜਣ ਲੱਗੀ। ਜਦੋਂ ਮੇਰੇ ਪਤੀ ਨੇ ਦਰਵਾਜ਼ਾ ਖੋਲ੍ਹਿਆ ਅਤੇ ਬਾਹਰ ਗਿਆ ਤਾਂ ਉੱਚੀ-ਉੱਚੀ ਆਵਾਜ਼ ਆਉਣ ਲੱਗੀ। ਜਿਵੇਂ ਹੀ ਇਹ ਸਾਡੇ ਕੰਨਾਂ ਤੱਕ ਪਹੁੰਚੀ, ਮੇਰੇ ਸਾਰੇ ਸਰੀਰ ਵਿੱਚ ਡਰ ਦੀ ਲਹਿਰ ਦੌੜ ਗਈ। ਲੋਕਾਂ ਦਾ ਰਵੱਈਆ ਚੰਗਾ ਨਹੀਂ ਲੱਗ ਰਿਹਾ ਸੀ। ਮੈਂ ਝੱਟ ਸੱਸ ਨੂੰ ਕਿਹਾ, ਉਹ ਪਹਿਲਾਂ ਹੀ ਪਰੇਸ਼ਾਨ ਸੀ। ਉਸ ਦੇ ਚਿਹਰੇ ਦਾ ਰੰਗ ਫਿੱਕਾ ਪੈ ਗਿਆ ਸੀ। ਕੁਝ ਦੇਰ ਬਾਅਦ ਬਾਹਰ ਹੰਗਾਮਾ ਸ਼ੁਰੂ ਹੋ ਗਿਆ। ਪਿੰਡ ਦੇ ਬਾਕੀ ਲੋਕ ਵੀ ਆ ਗਏ, ਜਦਕਿ ਅਮਨ ਨੂੰ ਜ਼ਖਮੀ ਹਾਲਤ 'ਚ ਹਸਪਤਾਲ ਲਿਜਾਇਆ ਗਿਆ। ਅਮਨ ਦੀਆਂ ਮੁਸ਼ਕਿਲਾਂ ਬਹੁਤ ਵੱਧ ਗਈਆਂ ਸਨ। ਉਸ ਦੇ ਜ਼ਖਮਾਂ ਨੂੰ ਦੇਖ ਕੇ ਮੇਰਾ ਦਿਲ ਬਹੁਤ ਦੁਖੀ ਹੋਇਆ। ਅਸੀਂ ਰਾਤ ਦੇ ਤਿੰਨ ਵਜੇ ਤੱਕ ਹਸਪਤਾਲ ਵਿੱਚ ਮੌਜੂਦ ਸੀ। ਵਿਆਹ ਵਾਲੇ ਘਰ 'ਚ ਹੰਗਾਮਾ ਕਿਸੇ ਵੱਡੇ ਝਟਕੇ ਤੋਂ ਘੱਟ ਨਹੀਂ ਸੀ। ਉਹ ਰਾਤ ਭਰ ਆਪਣੇ ਪਤੀ ਦੇ ਬਿਸਤਰੇ ਕੋਲ ਖੜ੍ਹੀ ਉਸ ਦੀ ਸਿਹਤ ਲਈ ਪ੍ਰਾਰਥਨਾ ਕਰਦੀ ਰਹੀ। ਸਵੇਰ ਦਾ ਸੂਰਜ ਵੀ ਚੜ੍ਹ ਚੁੱਕਾ ਸੀ। ਡਾਕਟਰਾਂ ਨੇ ਸਾਨੂੰ ਦੱਸਿਆ ਕਿ ਮਰੀਜ਼ ਦੀ ਹਾਲਤ ਹੁਣ ਖ਼ਤਰੇ ਤੋਂ ਬਾਹਰ ਹੈ, ਤੁਸੀਂ ਉਸ ਨੂੰ ਘਰ ਲੈ ਜਾ ਸਕਦੇ ਹੋ। ਉਸ ਦਾ ਵੱਡਾ ਭਰਾ ਦੂਜੇ ਸ਼ਹਿਰ ਤੋਂ ਅਮਨ ਨੂੰ ਘਰ ਲੈਣ ਆਇਆ ਹੋਇਆ ਸੀ। ਫਿਰ ਮੀਟਿੰਗ ਹੋਈ। ਪਤਾ ਲੱਗਾ ਕਿ ਗੱਲ ਕੀ ਹੈ, ਜਿਸ ਵਿੱਚ ਕਿਹਾ ਗਿਆ ਸੀ ਕਿ ਜਿਨ੍ਹਾਂ ਲੋਕਾਂ ਨੇ ਮੇਰੇ ਪਤੀ ਨੂੰ ਜ਼ਖਮੀ ਕੀਤਾ ਹੈ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰ ਉਹ ਲੋਕ ਦਲੇਰ ਅਤੇ ਤਕੜੇ ਸਨ। ਅਸੀਂ ਉਹਨਾਂ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ ਸੀ। ਪਰ ਇਹ ਲੜਾਈ ਕਿਸ ਗੱਲ 'ਤੇ ਹੋਈ ਹੈ, ਮੈਨੂੰ ਇਹ ਨਹੀਂ ਪਤਾ ਸੀ ਕਿ ਉਸ ਤਾਵੀਜ਼ ਦਾ ਇਸ ਨਾਲ ਕੀ ਸਬੰਧ ਸੀ। ਇਹ ਵੀ ਮੇਰੀ ਸਮਝ ਤੋਂ ਬਾਹਰ ਸੀ। ਮੇਰੇ ਪਤੀ ਦੇ ਠੀਕ ਹੋਣ ਤੋਂ ਬਾਅਦ ਜਦੋਂ ਮੈਂ ਉਸ ਨੂੰ ਇਹ ਸਵਾਲ ਪੁੱਛਿਆ ਤਾਂ ਉਸ ਨੇ ਮੈਨੂੰ ਸਾਰੀ ਕਹਾਣੀ ਦੱਸ ਦਿੱਤੀ, ਜੋ ਮੈਂ ਤੁਹਾਨੂੰ ਕੁਝ ਸ਼ਬਦਾਂ ਵਿੱਚ ਦੱਸਣਾ ਚਾਹੁੰਦੀ ਹਾਂ। ਫਿਰ ਤੁਸੀਂ ਆਪ ਫੈਸਲਾ ਕਰੋ ਕਿ ਕੌਣ ਗਲਤ ਸੀ। ਮੇਰੀ ਸੱਸ ਅਜੇ ਵੀ ਮੇਰੇ ਅਤੇ ਮੇਰੇ ਪਤੀ ਨਾਲ ਨਾਰਾਜ਼ ਸੀ। ਮੈਨੂੰ ਲੱਗਦਾ ਹੈ ਕਿ ਮੇਰੇ ਪਤੀ ਦਾ ਫੈਸਲਾ ਸਹੀ ਹੈ। ਅਸਲੀਅਤ ਇਹ ਹੈ ਕਿ ਸਾਡੇ ਪਿੰਡ ਵਿੱਚ ਕੁੜੀਆਂ ਦੇ ਵਿਆਹ ਜ਼ਬਰਦਸਤੀ ਕੀਤੇ ਜਾਂਦੇ ਸਨ। ਸਾਡੇ ਪਿੰਡ ਵਿੱਚ ਰਹਿਣ ਵਾਲਾ ਸੁੱਖਾ, ਜਿਸ ਦਾ ਨਾਮ ਸੁਖਵੀਰ ਸੀ, ਸੁਖਵੀਰ ਦਾ ਲੜਕਾ ਦੀਪਕ, ਜਦੋਂ ਉਹ ਕਿਸੇ ਕੁੜੀ ਨੂੰ ਦੇਖਦਾ ਸੀ ਤਾਂ ਉਸ ਨੂੰ ਆਪਣਾ ਬਣਾਉਣ ਦੀ ਗੱਲ ਕਰਦਾ ਸੀ। ਉਸ ਨੇ ਸਟੇਸ਼ਨ 'ਤੇ ਹੀ ਮੇਰੀ ਨਣਦ ਨੂੰ ਦੇਖਿਆ ਸੀ ਅਤੇ ਉਸ ਨੂੰ ਪਤਾ ਸੀ ਇਹ ਕਿਸ ਦੀ ਧੀ ਹੈ ਅਤੇ ਮੇਰੀ ਨਣਦ ਵੀ ਬਹੁਤ ਸੋਹਣੀ ਸੀ। ਉਸ ਨੇ ਉੱਥੇ ਹੀ ਫੈਸਲਾ ਕਰ ਲਿਆ ਕਿ ਉਸ ਨੂੰ ਇਸ ਕੁੜੀ ਨੂੰ ਆਪਣਾ ਬਣਾਉਣਾ ਹੈ ਅਤੇ ਉਸ ਦੀ ਮਾਸੀ ਵੀ ਮੁੰਡੇ ਦੇ ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਇਸੇ ਲਈ ਜਦੋਂ ਮੇਰੀ ਮਾਸੀ ਸੱਸ ਮੇਰੇ ਘਰ ਆਈ ਤਾਂ ਉਹ ਬਹੁਤ ਘਬਰਾ ਗਈ। ਉਸ ਨੂੰ ਪਤਾ ਲੱਗ ਗਿਆ ਸੀ ਕਿ ਇਸ ਮੁੰਡੇ ਨੇ ਉਸ ਦੀ ਧੀ 'ਤੇ ਨਜ਼ਰ ਰੱਖੀ ਹੋਈ ਹੈ। ਕੌਣ ਜਾਣਦਾ ਹੈ ਕਿ ਹੁਣ ਕੀ ਹੋਵੇਗਾ, ਕਿਉਂਕਿ ਉਹ ਪਿੰਡ ਦੇ ਸੁੱਖੇ ਦਾ ਪੁੱਤਰ ਸੀ ਅਤੇ ਉਸ ਦੇ ਹੱਥਾਂ ਵਿੱਚ ਸੱਤਾ ਸੀ। ਲੜਕੇ ਨੇ ਦੋਵਾਂ ਦਾ ਪਿੱਛਾ ਕੀਤਾ ਅਤੇ ਉਸ ਨੇ ਰਸਤੇ ਵਿੱਚ ਮੇਰੀ ਮਾਸੀ ਨੂੰ ਰੋਕਿਆ। ਮੇਰੀ ਸੱਸ ਅਤੇ ਮੇਰੀ ਨਣਦ ਨੂੰ ਧਮਕੀਆਂ ਅਤੇ ਉਸ ਦੇ ਹੱਥ ਵਿੱਚ ਤਾਵੀਜ਼ ਦੇ ਕੇ ਕਿਹਾ ਕਿ ਅੱਜ ਤੋਂ ਇਹ ਕੁੜੀ ਮੇਰੀ ਹੈ ਅਤੇ ਮੈਨੂੰ ਇਸ ਨਾਲ ਪਿਆਰ ਹੋ ਗਿਆ ਹੈ ਅਤੇ ਇਹ ਤਾਵੀਤ ਉਸ ਦੇ ਗੁੱਟ 'ਤੇ ਬੰਨ੍ਹੋ ਅਤੇ ਉਸ ਨੂੰ ਕਹੋ ਕਿ ਕਿਸੇ ਨਾਲ ਹੋਰ ਸੰਬੰਧ ਨਾ ਰੱਖੇ। ਇੱਕ ਜਾਂ ਦੋ ਵਿਆਹ ਕਰਵਾਉਣ ਦੀ ਇਜਾਜ਼ਤ ਨਹੀਂ ਹੈ। ਕੁੜੀਆਂ ਨੂੰ ਤੰਗ ਪਰੇਸ਼ਾਨ ਕਰਨ ਦੀ ਅਤੇ ਉਹਨਾਂ ਦੇ ਅਧਿਕਾਰਾਂ ਨੂੰ ਪ੍ਰਗਟਾਉਣ ਦੀ ਬਿਲਕੁਲ ਵੀ ਇਜਾਜ਼ਤ ਨਹੀਂ ਹੈ। ਦੀਪਕ ਨੂੰ ਵੀ ਕੁੜੀਆਂ ਵੱਲ ਦੇਖਣ ਦੀ ਆਦਤ ਸੀ। ਜੇ ਉਹ ਉਸ ਨੂੰ ਪਸੰਦ ਕਰਦਾ ਹੈ ਤਾਂ ਉਹ ਉਸ ਦੇ ਗੁੱਟ ਉੱਤੇ ਇੱਕ ਤਾਵੀਜ਼ ਜ਼ਬਰਦਸਤੀ ਬੰਨ੍ਹ ਦਿੰਦਾ ਸੀ ਅਤੇ ਕੁਝ ਹੀ ਸਮੇਂ ਵਿੱਚ ਪੂਰੇ ਪਿੰਡ ਨੂੰ ਪਤਾ ਲੱਗ ਜਾਵੇਗਾ ਕਿ ਇਸ ਕੁੜੀ ਨੇ ਦੀਪਕ ਦਾ ਧਿਆਨ ਖਿੱਚਿਆ ਸੀ। ਜਦੋਂ ਉਸ ਨੇ ਮੇਰੀ ਨਣਦ ਨੂੰ ਦੇਖਿਆ ਤਾਂ ਉਸ ਨੇ ਹੀ ਇਹ ਤਾਵੀਜ਼ ਆਪਣੇ ਗੁੱਟ 'ਤੇ ਬੰਨ੍ਹ ਲਿਆ। ਜਦੋਂ ਏਕਮ ਨੇ ਇਹ ਗੱਲ ਆਪਣੀ ਜਨਮ ਦੇਣ ਵਾਲੀ ਮਾਂ ਨੂੰ ਦੱਸੀ ਤਾਂ ਉਹ ਤਿੰਨੋਂ ਡਰ ਗਈਆਂ। ਕਾਹਲੀ ਵਿੱਚ ਤਿੰਨਾਂ ਨੇ ਇਹ ਘੋੜੇ ਦੀ ਤਾਵੀਜ਼ ਵਾਲੀ ਤਾਵੀਜ਼ ਆਪਣੀ ਭਰਜਾਈ ਦੇ ਹੱਥ ਤੇ ਬੰਨ੍ਹਣ ਦੀ ਯੋਜਨਾ ਬਣਾਈ, ਤਾਂ ਜੋ ਮੁੰਡੇ ਦਾ ਦਿਲ ਭਰਜਾਈ ਵੱਲ ਆ ਜਾਵੇ ਅਤੇ ਜੇ ਲੜਕਾ ਭਰਜਾਈ ਨਾਲ ਵਿਆਹ ਕਰ ਲਵੇ ਤਾਂ ਮੇਰੀ ਧੀ ਬਚ ਜਾਵੇਗੀ। ਇਸੇ ਲਈ ਉਸ ਰਾਤ ਮੇਰੀ ਨਣਦ ਨੇ ਮੇਰੇ ਗੁੱਟ ਤੇ ਉਹੀ ਤਾਵੀਜ਼ ਬੰਨ੍ਹ ਦਿੱਤਾ ਸੀ, ਤਾਂ ਜੋ ਸਾਰਾ ਦੋਸ਼ ਮੇਰੇ ਉੱਤੇ ਆ ਜਾਵੇ ਅਤੇ ਤੁਹਾਡੇ ਨਾਲ ਹੋਣ ਵਾਲੇ ਹਾਦਸੇ ਤੋਂ ਬਚ ਜਾਊਂ ਅਤੇ ਉਹ ਭਾਬੀ ਦੀ ਭੈਣ ਨਾਲ ਵਿਆਹ ਕਰਵਾ ਲਵੇਗਾ। ਚੰਗਾ ਹੋਊ, ਤੇਰੀ ਭਾਬੀ ਦੀ ਭੈਣ ਵੀ ਵਸ ਜਾਵੇਗੀ ਅਤੇ ਮੈਂ ਤੇਰਾ ਵਿਆਹ ਕਿਤੇ ਹੋਰ ਕਰਵਾ ਦੇਵਾਂਗੀ। ਇਹ ਸਭ ਸੋਚਦਿਆਂ ਮੇਰੀ ਸੱਸ ਨੇ ਇਹ ਨਹੀਂ ਸੋਚਿਆ ਕਿ ਮੈਂ ਉਸ ਦੇ ਪੁੱਤਰ ਦੀ ਪਤਨੀ ਹਾਂ ਅਤੇ ਫਿਰ ਇਸ ਠਾਕੁਰ ਦੇ ਪੁੱਤਰ ਨੂੰ ਇਹ ਕੁੜੀ ਪਸੰਦ ਆਵੇਗੀ। ਇਸ ਤੋਂ ਬਾਅਦ ਉਹ ਉਸ ਨੂੰ ਜਾਣ ਵੀ ਨਹੀਂ ਦੇਵੇਗਾ। ਮੇਰੀ ਸੱਸ ਨੇ ਅਜਿਹੇ ਘਟੀਆ ਇਰਾਦੇ ਨਾਲ ਕੰਮ ਕੀਤਾ ਅਤੇ ਆਪਣੀ ਧੀ ਦਾ ਵਿਆਹ ਕਰਵਾਉਣ ਦੀ ਬਜਾਏ ਆਪਣੀ ਨੂੰਹ ਦਾ ਘਰ ਬਰਬਾਦ ਕਰਨ ਬਾਰੇ ਸੋਚਿਆ ਅਤੇ ਸਾਜ਼ਿਸ਼ਾਂ ਰਚੀਆਂ। ਇਹ ਤਾਵੀਤ ਮੇਰੇ ਗੁੱਟ ਤੇ ਬੰਨ੍ਹਿਆ ਹੋਇਆ ਸੀ। ਮੇਰੀ ਸੱਸ ਵੀ ਦੀਪਕ ਨੂੰ ਬੁਰਾ ਸਮਝਦੀ ਸੀ। ਫਿਰ ਜਦੋਂ ਮੇਰੇ ਪਤੀ ਨੂੰ ਇਸ ਬਾਰੇ ਪਤਾ ਲੱਗਾ ਤਾਂ ਮੇਰੀ ਸੱਸ ਨੇ ਉਸ ਨੂੰ ਉਕਸਾਉਣਾ ਸ਼ੁਰੂ ਕਰ ਦਿੱਤਾ, ਤੁਸੀਂ ਆਪਣੀ ਭੈਣ ਦਾ ਵਿਆਹ ਉਸ ਠਾਕੁਰ ਦੇ ਪੁੱਤਰ ਨਾਲ ਕਰ ਦਿਓ ਤਾਂ ਜੋ ਤੁਹਾਡੀ ਜ਼ਿੰਦਗੀ ਵੀ ਵਧੀਆ ਬਣ ਜਾਵੇ। ਨਸੀਬ ਨੇ ਆਖਰਕਾਰ ਸੱਚਾਈ ਦਾ ਸਾਹਮਣਾ ਕੀਤਾ ਸੀ, ਪਰ ਉਹ ਅਜੇ ਵੀ ਬਹੁਤ ਡਰੀ ਹੋਈ ਸੀ। ਉਸ ਨੇ ਆਪਣੀ ਧੀ ਦਾ ਇਹ ਫੈਸਲਾ ਡਰ ਦੇ ਮਾਰੇ ਲਿਆ ਸੀ ਅਤੇ ਸਾਡੇ ਵਿੱਚੋਂ ਕੋਈ ਵੀ ਉਸ ਦਾ ਸਮਰਥਨ ਨਹੀਂ ਕਰਨਾ ਚਾਹੁੰਦਾ ਸੀ। ਫਿਰ ਅਮਨ ਨੇ ਹਿੰਮਤ ਕਰਕੇ ਆਪਣੀ ਭੈਣ ਲਈ ਰਿਸ਼ਤਾ ਲੱਭ ਲਿਆ ਤੇ ਰਾਤੋਂ ਰਾਤ ਉਸ ਦਾ ਵਿਆਹ ਕਿਸੇ ਚੰਗੇ ਮੁੰਡੇ ਨਾਲ ਕਰਵਾ ਦਿੱਤਾ। ਜਦੋਂ ਦੀਪਕ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸ ਨੂੰ ਬਹੁਤ ਗੁੱਸਾ ਆਇਆ, ਪਰ ਉਹ ਕੀ ਕਰ ਸਕਦਾ ਸੀ, ਕਿਉਂਕਿ ਹੁਣ ਤਾਂ ਪਿੰਡ ਦੇ ਲੋਕ ਵੀ ਇੰਨੇ ਅਨਪੜ੍ਹ ਨਹੀਂ ਸਨ ਜਿੰਨਾ ਦੀਪਕ ਸਮਝ ਰਿਹਾ ਸੀ। ਪਿੰਡ ਦੇ ਲੋਕਾਂ ਨੇ ਹੌਸਲਾ ਵਧਾਇਆ। ਉਹ ਅਮਨ ਨੂੰ ਬਚਾਉਣ ਲਈ ਮੌਕੇ ਤੇ ਪਹੁੰਚੇ। ਠਾਕੁਰ ਹੁਣ ਹੱਥ ਮਲਦਾ ਰਹਿ ਗਿਆ, ਜਦੋਂ ਕਿ ਮੇਰੀ ਨਣਦ ਨੇ ਆਪਣੇ ਘਰ ਨੂੰ ਵਿਦਾ ਕਹਿ ਦਿੱਤਾ ਸੀ। ਮੈਂ ਆਪਣੇ ਪਤੀ ਦੀ ਹਿੰਮਤ ਨੂੰ ਸਲਾਮ ਕਰਦੀ ਹਾਂ ਅਤੇ ਅਜਿਹੇ ਖੇਤਰ ਵਿੱਚ ਰਹਿਣ ਵਾਲੇ ਸਾਰੇ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਉਹ ਆਪਣੀ ਹਿੰਮਤ ਅਤੇ ਬਹਾਦਰੀ ਨੂੰ ਨਾ ਛੱਡਣ, ਆਪਣੇ ਬਚਾਅ ਦੇ ਸਾਧਨ ਖੁਦ ਬਣਾਉਣ, ਕਿਉਂਕਿ ਜੇਕਰ ਤੁਸੀਂ ਕਮਜ਼ੋਰ ਹੋ ਜਾਂਦੇ ਹੋ ਤਾਂ ਕੋਈ ਸ਼ਕਤੀ ਤੁਹਾਨੂੰ ਨਹੀਂ ਬਚਾ ਸਕਦੀ। ਇਸ ਲਈ ਪਹਿਲਾਂ ਆਪਣੇ ਅੰਦਰ ਹਿੰਮਤ ਰੱਖੋ, ਡਰੋ ਨਾ ਅਤੇ ਤਾਕਤ ਵਿਕਸਿਤ ਕਰੋ, ਜਨੂੰਨ ਵਿਕਸਿਤ ਕਰੋ, ਜਿਸ ਨਾਲ ਤੁਸੀਂ ਸਹੀ ਅਤੇ ਗਲਤ ਦਾ ਫੈਸਲਾ ਕਰ ਸਕਦੇ ਹੋ। ਮੈਂ ਸੋਚਿਆ ਕਿ ਮੇਰੀ ਸੱਸ ਬਹੁਤ ਗਲਤ ਸੀ। ਉਸ ਨੇ ਸਮੱਸਿਆ ਨੂੰ ਹੱਲ ਕਰਨ ਬਾਰੇ ਨਹੀਂ ਸੋਚਿਆ, ਸਗੋਂ ਸਮੱਸਿਆ ਤੋਂ ਭੱਜਣ ਬਾਰੇ ਸੋਚਿਆ, ਜੇ ਮੈਂ ਨਹੀਂ ਤਾਂ ਕੋਈ ਹੋਰ ਸਹੀ। ਜੇਕਰ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰੋ, ਇਸ ਨੂੰ ਆਪਣੇ ਦੋਸਤਾਂ ਨਾਲ ਸਾਂਝਾ ਕਰੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਮੇਰੇ ਤੇ ਆਪਣਾ ਪਿਆਰ ਬਣਾਈ ਰੱਖੋ। ਸਭ ਨੂੰ ਮੇਰੀਆਂ ਪਿਆਰ ਭਰੀਆਂ ਸ਼ੁਭ ਕਾਮਨਾਵਾਂ ਦੋਸਤੋ।